ਕਵੀ ਸੰਤੋਖ ਸਿੰਘ ਜੀ ਲਿਖਦੇ ਆ ਕਹਿੰਦੇ ਇੱਕ ਵਾਰੀ ਸੰਗਤ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਬੈਠੇ ਸੀ ਸਿੰਘਾਸਨ ਤੇ ਤੇ ਸੰਗਤ ਨੇ ਪ੍ਰਸ਼ਨ ਕੀਤਾ ਮਹਾਰਾਜ ਪਰਮਾਰਥ ਕਿਵੇਂ ਮਿਲਦਾ ਹੈ ਤਾਂ ਧੰਗ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ ਪਰਮਾਰਥ ਲਈ ਸਭ ਤੋਂ ਵੱਡੀ ਜ਼ਰੂਰੀ ਜਿਹੜੀ ਚੀਜ਼ ਹੈ ਉਹ ਹੈ ਮਨੁੱਖ ਦੀ ਹਉਮੈ ਦਾ ਤਿਆਗ ਜਿਹੜਾ ਮਨੁੱਖ ਕਿਸੇ ਕੀਮਤ ਦੇ ਉੱਤੇ ਕਰਨ ਵਾਸਤੇ ਤਿਆਰ ਨਹੀਂ ਹੁੰਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੰਗਤ ਨੂੰ ਕਹਿਣ ਲੱਗੇ ਸੰਗਤ ਜੀ ਤੁਹਾਨੂੰ ਇੱਕ ਬਿਰਤਾਂਤ ਰਾਹੀਂ ਇਹ ਗੱਲ ਸਮਝਾਉਣੇ ਆਂ ਕਹਿੰਦੇ ਇੱਕ ਵਾਰੀ ਇੱਕ ਪਿੰਡ ਦੇ ਖੂਹ ਦੇ ਵਿੱਚ ਬਿੱਲੀ ਡਿੱਗ ਪਈ ਮਰ ਗਈ। ਪਾਣੀ 'ਚੋਂ ਬਦਬੂ ਮਾਰਨ ਲੱਗ ਪਈ। ਪਿੰਡ ਦੇ ਧਾਨੇ ਲੋਕ ਇਕੱਠੇ ਹੋ ਕੇ ਇੱਕ ਵਿਦਵਾਨ ਸਿਆਣੇ ਪੰਡਤ ਕੋਲ ਗਏ। ਕਹਿੰਦੇ ਪੰਡਤ ਜੀ ਪਾਣੀ 'ਚੋਂ ਬਦਬੂ ਮਾਰਨ ਲੱਗ ਗਈ ਆ। ਉਹ ਕਹਿੰਦੇ ਕੋਈ ਜਾਨਵਰ ਮਰ ਗਿਆ ਹੋਣਾ ਡਿੱਗ ਪਿਆ ਹੋਣਾ ਵਿੱਚ। ਉਸ ਕਰਕੇ ਬਦਬੂ ਮਾਰਦੀ ਹੋਣੀ ਹੈ ਤੁਸੀਂ ਉਸ ਜਾਨਵਰ ਨੂੰ ਬਾਹਰ ਕੱਢ ਦਿਓ ਤੇ ਫਿਰ ਕੁਝ ਕ ਪਾਣੀ ਦੇ ਡੋਲ ਜਿਹੜੇ ਨੇ ਉਹ ਬਾਹਰ ਕੱਢ ਦਿਓ ਭਰ ਕੇ ਤੇ ਪਾਣੀ ਦੇ ਵਿੱਚੋਂ ਮੁਸ਼ਕ ਆਉਣਾ हट ਜਾਊਗਾ ਕਹਿੰਦੇ ਸਤਬਚਨ ਜੀ ਉਹ ਸਾਰੇ ਲੋਕ ਜਿਹੜੇ ਸੀਓ ਚਲੇ ਗਏ ਜਾ ਕੇ ਉਹਨਾਂ ਨੇ ਉਹ ਜਾਨਵਰ ਵਾਲੀ ਜਿਹੜੀ ਗੱਲ ਸੀ ਉਹ ਭੁੱਲ ਗਏ ਤੇ ਪਾਣੀ ਕੱਢਣਾ ਸ਼ੁਰੂ ਕਰਤਾ ਮੋਸ਼ਕ ਫੇਰ ਨਾ ਗਿਆ ਉਹ ਫੇਰ ਇਕੱਠੇ ਹੋ ਕੇ ਗਏ ਕਹਿੰਦੇ ਪੰਡਤ ਜੀ ਮੋਸ਼ਕ ਤਾਂ ਦੂਰ ਹੀ ਨਹੀਂ ਹੋਇਆ ਉਹ ਕਹਿਣ ਲੱਗੇ ਹੋਰ ਪਾਣੀ ਕੱਢੋ ਉਹਨਾਂ ਨੇ ਹੋਰ ਪਾਣੀ ਕੱਢਿਆ ਭਰ-ਭਰ ਕੇ ਬੋਕੇ ਜਿਹੜੇ ਆ ਉਹ ਪਾਣੀ ਦੇ ਬਾਹਰ ਡੋਲੇ ਮੋਸ਼ਕ ਫੇਰ ਵੀ ਨਾ ਦੂਰ ਹੋਇਆ ਉਹ ਫੇਰ ਪੰਡਤ ਜੀ ਕੋਲ ਗਏ ਕਹਿੰਦੇ ਪੰਡਤ ਜੀ ਮੋਸ਼ਕ ਨਹੀਂ ਆਉણો ਹਟਿਆ ਉਹ ਕਹਿੰਦੇ ਚਲੋ ਮੈਂ ਦੇਖਦਾ ਚੱਲ ਕੇ ਉਹ ਪੰਡਤ ਜੀ ਨੇ ਕਹਿੰਦੇ ਜਾ ਕੇ ਖੂਹ ਦੇ ਥੱਲੇ ਦੇਖਿਆ ਨਾ ਤੇ ਬਿੱਲੀ ਜਿਹੜੀ ਆ ਉਹ ਮਰੀ ਪਈ ਉਹ ਬਾਹਰ ਹੀ ਨਹੀਂ ਕੱਢੀ ਉਹ ਕਹਿਣ ਲੱਗੇ ਭਲਿਓ ਲੋਕੋ ਕਹਿਤ ਭਇਓ ਇਹ ਕਿਆ ਤੁਮ ਕਿਨੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਕਵੀ ਸੰਤੋਖ ਸਿੰਘ ਦੇ ਸ਼ਬਦ ਹੈ ਉਹ ਕਹਿੰਦੇ ਕਹਿਤ ਭਇਓ ਇਹ ਕਿਆ ਤੁਮ ਕਿਨੀ ਮਰਤਕ ਬਿਲਾਹੀ ਵਿੱਚ ਰਖ ਲਈਨੀ ਕਹਿੰਦੇ ਕਿ ਕੀਤਾ ਤੁਸੀਂ ਮਰੀ ਬਿੱਲੀ ਤਾਂ ਕਹਿੰਦੇ ਵਿੱਚ ਰੱਖੀ ਬੈਠੀ ਹੋ ਤੇ ਮੋਸਕਾ ਕਿੱਥੋਂ ਦੂਰ ਹੋਊਗਾ ਤੇ ਬਿੱਲੀ ਬਾਹਰ ਕੱਢੋ ਮੋਸਕ ਦੂਰ ਹੋਊਗਾ ਤੇ ਅੱਜ ਹੋ ਕੀ ਰਿਹਾ ਪ੍ਰਧਾਨ ਬਦਲ ਦਿਓ ਜ਼ਥੇਦਾਰ ਬਦਲ ਦਿਓ ਜ਼ਿਲ੍ਹਾ ਪ੍ਰਧਾਨ ਬਦਲ ਦਿਓ ਹਲਕਾ ਇੰਚਾਰਜ ਬਦਲ ਦਿਓ ਤੇ ਜਿਹਦੇ ਚੋਂ ਮੋਸਕ ਆਉਂਦਾ ਉਹਨੂੰ ਬਾਹਰ ਕੱਢਣ ਵਾਸਤੇ ਤਿਆਰੀ ਨਹੀਂ ਤੇ ਮੋਸਕ ਦੂਰ ਕਿਵੇਂ ਹੋਊਗਾ ਇਹ ਦੂਰ ਨਹੀਂ ਹੋਣਾ ਜਿੰਨਾ ਮਰਜੀ ਤੁਸੀਂ ਅਦਲਾ ਬਦਲੀਆਂ ਕਰਕੇ ਦੇਖ ਲਓ ਕਰੀ ਜਾਂਦੇ ਹੋ ਪਿਛਲੇ 28 ਸਾਲਾਂ ਤੋਂ ਕਿੰਨੇ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਦਲ ਤੇ ਕਿੰਨੇ ਤਖਤਾਂ ਦੇ ਜਦੇਦਾਰ ਬਦਲ ਤੇ ਕਿੰਨੇ ਹਲਕੇ ਇੰਚਾਰਜ ਬਦਲ ਤੇ ਕਿੰਨਿਆਂ ਦੀਆਂ ਟਿਕਟਾਂ ਕੱਟਦੀਆਂ ਕਿੰਨਿਆਂ ਦੀਆਂ ਟਿਕਟਾਂ ਦੇਤੀਆਂ ਕੋਈ ਸੀਨੀਅਰ ਮੀਤ ਪ੍ਰਧਾਨ ਲਾਤਾ ਕੋਈ ਹਟਾਤਾ ਕੋਈ ਬਣਾਤਾ ਪਰ ਜਿਸ ਤੋਂ ਅਚਾਹ ਸਾਰੇ ਪੰਜਾਬ ਨੂੰ ਉਹ ਉਹਨੂੰ 6 ਮਹੀਨੇ ਬਦਲ ਕੇ ਦੇਖ ਲੋ ਸ਼ਾਇਦ ਕਾਲੀ ਦਲ ਦਾ ਸੁਧਾਰ ਹੋ ਜੇ ਕਹਿੰਦੇ ਉਹਨੂੰ ਤਾਂ 10 ਮਿੰਟ ਨਹੀਂ ਬਦਲਣਾ ਭਈ ਜੇ ਉਹਨੂੰ 10 ਮਿੰਟ ਨਹੀਂ ਨਾ ਬਦਲਣਾ ਤੇ ਫਿਰ ਮੋਸ਼ਕ ਨਹੀਂ ਜੇ ਜਾਣਾ ਇਹ ਗੱਲ ਪੱਥਰ ਤੇ ਲਕੀਰ ਹੈ ਮੋਸ਼ਕ ਨਹੀਂ ਜੇ ਜਾਣਾ ਅੱਜ ਨਵੇਂ ਜਾਹੇਦਾਰ ਲਾਏ ਆ ਕੱਲ ਇਹਨਾਂ ਨੂੰ ਵੀ ਬਦਲ ਦਿਓ ਪਰ ਬਦਬੂ ਨਹੀਂ ਜਾਣੀ ਅੱਜ ਇਹ ਹਾਲਤ ਹੋਈ ਪਈ ਆ ਸੋ ਸਾਧ ਸੰਗਤ ਜੀ ਮੇਰੇ ਤੋਂ ਪਹਿਲਾਂ ਗਿਆਨੀ ਸ਼ੇਰ ਸਿੰਘ ਜੀ ਨੇ ਬਾਬਾ ਮਨਮੋਹਨ ਸਿੰਘ ਜੀ ਨੇ ਭਾਈ ਪਰਵਾਨਾ ਜੀ ਨੇ ਆਪ ਜੀ ਨੂੰ ਸੰਬੋਧਨ ਹੋ ਕੇ ਸਾਰੀਆਂ ਗੱਲਾਂ ਦੱਸੀਆਂ ਨੇ ਅੱਜ ਵਕਤ ਆ ਗਿਆ ਕਿ ਅਸੀਂ ਆਪਣੀ ਸਿਆਸਤ ਨੂੰ ਵੀ ਆਜ਼ਾਦ ਕਰਾਈਏ ਸਿਆਸਤ ਨੇ ਸਾਡੀਆਂ ਸੰਸਥਾਵਾਂ ਨੂੰ ਦਬ ਲਿਆ ਜੇ ਸਿਆਸਤ ਨੂੰ ਆਜ਼ਾਦ ਕਰਾ ਲਿਆ ਸਾਡੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਆਪੇ ਹੀ ਦਬਾਅ ਮੁਕਤ ਹੋ ਜਾਣਗੀਆਂ ਇਹ ਨਹੀਂ ਹੋਣਾ ਚਾਹੀਦਾ ਕਿ ਅਸੀਂ ਸਿਆਸਤ ਨੂੰ ਆਜ਼ਾਦ ਕਰਾਈਏ ਇਸ ਲਈ ਕਿ ਅਸੀਂ ਸੰਸਥਾਵਾਂ ਉਭਾਰਨੀਆਂ ਨੇ ਤੇ ਮੁਰ ਕੇ ਅਸੀਂ ਉਹਨਾਂ ਦੀ ਜਗ੍ਹਾ ਲੈ ਕੇ ਅਸੀਂ ਸੰਸਥਾਵਾਂ ਨਾ ਪਲੀਏ ਫੇਰ ਨਹੀਂ ਕੋਈ ਫਾਇਦਾ ਆਏਗਾ ਜੇ ਤਾਂ ਸੰਸਥਾਵਾਂ ਆਜ਼ਾਦ ਕਰਾਉਣ ਦੇ ਲਈ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਉੱਚਾ ਚੁੱਕਣ ਦੇ ਲਈ ਅਸੀਂ ਸਰਮਾਇਦਾਰਾਂ ਦੀਆਂ ਵਲਗਲਾਂ ਦੇ ਵਿੱਚੋਂ ਸਿਆਸੀ ਹੋਂਦ ਦੀ ਪ੍ਰਤੀਕ ਆਪਣੀ ਜਮਾਤ ਨੂੰ ਬਾਹਰ ਕੱਢਣਾ ਤੇ ਅਸੀਂ ਰਾਤ ਦੇ 12 ਵਜੇ ਵੀ ਹਾਜ਼ਰ ਆਏ। ਕੇਵਲ ਸੱਤਾ ਸੁਖ ਲਈ ਨਹੀਂ। ਕੇਵਲ ਸੱਤਾ ਪੋਗਣ ਲਈ ਨਹੀਂ। ਸਰਕਾਰ ਬਣਾਉਣ ਦੇ ਲਈ ਨਹੀਂ। ਪਹਿਲਾਂ ਵਾਲਿਆਂ ਵਾਂਗੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬਣ ਕੇ ਤੇ ਜੋ ਉਹਨਾਂ ਨੇ ਕੀਤਾ ਉਹਨਾਂ ਵਾਂਗੂੰ ਕਰਨ ਵਾਂਗ ਨਹੀਂ। ਫੇਰ ਕੋਰਾ ਜਵਾਬ ਹੈ। ਤੇ ਜੇ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰ부 ਸਤਾ ਨੂੰ ਅਸੀਂ ਕਾਇਮ ਰੱਖਣ ਦੇ ਲਈ ਕੋਈ ਐਸਾ ਵਿਧੀ ਵਿਧਾਨ ਬਣਾਉਣ ਦੇ ਲਈ ਤਿਆਰ ਆਂ ਕਿ ਸਾਡੇ ਤਖਤਾਂ ਦੀ ਮਾਨ ਮਰਿਆਦਾ ਕਾਇਮ ਰਹੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੇ ਮਰਜ਼ੀ ਧੜੇ ਕੋਲੇ ਆਵੇ ਪਰ ਤਖਤਾਂ ਦੀ ਮਾਨ ਮਰਿਆਦਾ ਪ੍ਰਭਾਵਿਤ ਨਾ ਹੋਵੇ ਫਿਰ ਅਸੀਂ ਕਾਫਲਾ ਬਣ ਕੇ ਤੁਰਨ ਵਾਸਤੇ ਤਿਆਰ ਆਂ ਮੈਂ ਤੁਹਾਨੂੰ ਵੀ ਅਪੀਲ ਕਰੂੰਗਾ ਕਿ ਆਪਾਂ ਤੁਰੀਏ ਨੌਜਵਾਨਾਂ ਨੂੰ ਮੈਂ ਖਾਸ ਤੌਰ ਤੇ ਅਪੀਲ ਕਰਦਾ ਕਿ ਨੌਜਵਾਨੋ ਉੱਠੋ ਯਾਰ ਹੁਣ ਵਕਤ ਆ ਗਿਆ ਸਿਆਸਤ ਦੇ ਵਿੱਚ ਹਿੱਸੇਦਾਰ ਬਣੋ ਧਾਰਮਿਕ ਸੰਸਥਾਵਾਂ ਦੇ ਪ੍ਰਬੰਧ ਦੇ ਵਿੱਚ ਤੁਸੀਂ ਹਿੱਸੇਦਾਰ ਬਣੋ ਕਿਉਂਕਿ ਜਿੰਨਾ ਚਿਰ ਤੁਸੀਂ ਹਿੱਸੇਦਾਰ ਨਹੀਂ ਬਣਦੇ ਉਹਨਾਂ ਚਿਰ ਗੱਲ ਨਹੀਂ ਬਣਨੀ ਚਾਹੇ ਨੌਜਵਾਨ ਸਾਡੇ ਵੀਰ ਨੇ ਤੇ ਚਾਹੇ ਨੌਜਵਾਨ ਸਾਡੀਆਂ ਭੈਣਾਂ ਨੇ ਅੱਜ ਵਕਤ ਆ ਗਿਆ ਅੱਜ ਸਮਾਂ ਆ ਗਿਆ ਬੜਾ ਦੁੱਖ ਹੁੰਦਾ ਹੈ ਜਦੋਂ ਟੀਵੀ ਚੈਨਲਾਂ ਦੇ ਉੱਤੇ ਬਹਿ ਕੇ ਨੌ ਸਿੱਖੀ ਸਿੱਖ ਸਿਧਾਂਤਾਂ ਦਾ ਮਜ਼ਾਕ ਅੜਾਉਂਦੇ ਨੇ ਕੱਲ ਦੋ ਤਖਤਾਂ ਦੇ ਜਥੇਦਾਰ ਵੀ ਬਦਲ ਦਿੱਤੇ ਗਏ 26 ਦਿਨ ਪਹਿਲਾਂ 10 ਫਰਵਰੀ ਨੂੰ ਮੈਨੂੰ ਵੀ ਉਤਾਰਿਆ ਗਿਆ ਸੀ ਕਾਰਨ ਕੀ ਹੈ ਪਹਿਲਾਂ ਤਾਂ ਇਹ ਮਾੜੇ-ਮੋٹے ਦੁਬਧਾਚ ਸੀ ਹੁਣ ਸਾਰਿਆਂ ਨੂੰ ਕਲੀਅਰ ਹੋ ਗਿਆ ਕਿ 2 ਦਸੰਬਰ ਦਾ ਹੁਕਮਨਾਮਾ ਜਿਹੜਾ ਇਹ ਮੁੱਖ ਕਾਰਨ ਸੀ ਤੇ ਸਾਧ ਸੰਗਤ ਜੀ ਇੱਕ ਪੀੜਾ ਜਿਹੜੀ ਹੈ ਨਾ ਜਿਵੇਂ ਕੱਲ ਪੀੜਾ ਦਿੱਤੀ ਹੈ ਹਰ ਸਿੱਖ ਨੂੰ ਅਰਜਕਟਾ ਕਮੇਟੀ ਦੀ ਕਾਰਵਾਈ ਨੇ ਉਵੇਂ ਇੱਕ ਪੀੜਾ ਜਿਹੜੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਮਿਲਣੀ ਹੈ ਉਹ ਕੀ ਮਿਲਣੀ ਹੈ 2 ਦਸੰਬਰ ਦੇ ਹੁਕਮਨਾਮੇ ਜਿਹੜੇ ਆ ਇਹ ਤਬਦੀਲ ਹੋਣੇ ਹਨ ਫਰਕ ਕੀ ਹੋਊਗਾ ਵੱਡਾ ਫਰਕ ਹੋਣੇ ਕਿਉਂਕਿ 2 ਦਸੰਬਰ ਦਾ ਹੁਕਮਨਾਮਾ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਹੈ ਤੇ ਜਿਹੜਾ ਹੁਕਮਨਾਮਾ ਹੁਣ ਉਸ ਨੂੰ ਤਬਦੀਲ ਕਰਨ ਵਾਸਤੇ ਹੋਊਗਾ ਉਹ ਇੱਕ ਪਰਿਵਾਰ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲਾ ਹੋਊਗਾ ਹੁਣ ਅਸੀਂ ਦੇਖਣਾ ਹੈ ਕਿ ਪੰਥ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਨ ਵਾਲੇ 2 ਦਸੰਬਰ ਦੇ ਹੁਕਮਨਾਮੇ ਨਾਲ ਖੜਨਾ ਹੈ ਜਾਂ ਫਿਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲੇ ਜਿਹੜੇ ਆ ਉਹ ਹੁਕਮਨਾਮੇ ਦੇ ਨਾਲ ਖੜਨਾ ਹੈ ਚਾਹੇ ਇੱਕ ਵਿਅਕਤੀ ਦੀਆਂ ਭਾਵਨਾਵਾਂ ਦੀ ਪੂਰਤੀ ਕਰਨ ਵਾਲਾ ਹੁਕਮਨਾਮਾ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਉਣਾ ਹੈ ਪੰਜ ਮੈਂਬਰੀ ਕਮੇਟੀ ਜਿਹੜੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਹੈ ਭਰਤੀ ਕਰਨ ਵਾਸਤੇ ਅਕਾਲੀ ਦਲ ਦੀ ਪੁਰਨਰ ਸੁਰਜੀਤੀ ਨੂੰ ਉਹਨੂੰ ਰੱਦ ਕੀਤਾ ਜਾਣਾ ਪਰ ਸੰਗਤ ਨੇ ਆਪਣੇ ਮਨਾਂ ਤੋਂ ਉਸ ਕਮੇਟੀ ਨੂੰ ਰੱਦ ਨਹੀਂ ਕਰਨਾ ਬਸ ਇਹ ਮੇਰੀ ਅਪੀਲ ਹੈ ਆਪਾਂ ਉਸ ਪੰਜ ਮੈਂਬਰੀ ਕਮੇਟੀ ਨੂੰ ਰੱਦ ਨਹੀਂ ਕਰਨਾ ਹੈ ਆਪਾਂ ਉਹਨੂੰ ਬਣਦਾ ਮਾਣ ਸਤਿਕਾਰ ਅਦਬ ਜਿਹੜਾ ਹੈ ਉਹ ਦੇਣਾ ਮੈਨੂੰ ਪਤਾ ਲੱਗਿਆ ਬਹੁਤ ਸਾਰੇ ਸ਼ਰੋਮਣੀਆਂ ਅਕਾਲੀ ਦਲ ਦੇ ਅਹੁਦੇਦਾਰਾਂ ਨੇ ਅੱਜ ਆਪਣੇ ਅਸਤੀਫੇ ਜਿਹੜੇ ਨੇ ਭੇਜ ਦਿੱਤੇ ਨੇ ਪਾਰਟੀ ਨੂੰ ਇੱਥੇ ਬੈਠੇ ਨੇ ਬਹੁਤ ਸਾਰੇ ਅਹੁਦੇਦਾਰ ਮੈਂ ਉਹਨਾਂ ਦਾ ਧੰਨਵਾਦ ਕਰਦਾ ਉਹਨਾਂ ਨੇ ਸਮਝਿਆ ਕਿ ਗਲਤ ਹੋਇਆ ਹੈ ਔਰ ਅਸੀਂ ਗਲਤ ਦਾ ਸਾਥ ਨਹੀਂ ਦੇ ਸਕਦੇ ਇਸ ਕਰਕੇ ਉਹ ਘਰੇ ਬੈਠਣ ਦੇ ਵਿੱਚ ਹੀ ਉਹਨਾਂ ਨੇ ਆਪਣੇ ਆਪ ਨੂੰ ਜਿਹੜਾ ਹੈ ਉਹ ਤਿਆਰ ਕੀਤਾ ਤਰਜੀਹ ਦਿੱਤੀ ਹੈ ਮੈਂ ਬਾਕੀਆਂ ਨੂੰ ਵੀ ਕਹਿਣਾ ਕਿ ਅੱਜ ਵਕਤ ਆ ਗਿਆ ਅੱਜ ਸਮਾਂ ਆ ਗਿਆ ਤੁਸੀਂ ਇੱਕ ਵਿਅਕਤੀ ਨਾਲ ਖੜਨਾ ਹੈ ਜਾਂ ਪੰਥ ਨਾਲ ਖੜਨਾ ਜੇ ਪੰਥ ਨਾਲ ਖੜਜੋਗੇ ਤੇ ਨਸਲਾਂ ਯਾਦ ਰੱਖਣਗੀਆਂ ਕਿ ਜੇ ਅੱਜ ਇੱਕ ਵਿਅਕਤੀ ਨਾਲ ਖੜ ਗਏ ਇਹ ਠੀਕ ਹੈ ਚਾਰ ਦਿਨ ਉਹਦਾ ਮੰਨ ਲਾਂਗੇ ਪਰ ਨਸਲਾਂ ਬਖਸ਼ੀਆਂ ਨਹੀਂ ਜਾਣੀਆਂ ਇਤਿਹਾਸ ਦੇ ਅੰਦਰ ਕਾਲੇ ਪੰਨਿਆਂ ਦੇ ਵਿੱਚ ਨਾ ਲਿਖਿਆ ਜਾਏਗਾ ਇਹ ਗੱਲ ਚੇਤੇ ਕਰ ਲਓ ਜਿਵੇਂ ਤੱਕ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਬਾਬਾ ਦੀਪ ਸਿੰਘ ਜੀ ਨੇ ਖੰਡੇ ਦੇ ਨਾਲ ਲਕੀਰ ਖਿੱਚੀ ਸੀ ਨਾ ਕਿ ਇੱਧਰ ਜਾ ਉੱਧਰ ਅੱਜ ਇੱਧਰ ਜਾ ਉੱਧਰ ਅੱਜ ਹਰਮੰਦਰ ਸਾਹਿਬ ਦੀ ਆਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ ਹੈ ਜਾਂ ਘਰਾਂ ਦੇ ਵਿੱਚ ਸੁੱਖ ਭੋਗਣ ਵਾਸਤੇ ਬੈਠਣਾ ਹੈ ਔਰ ਸਾਡੇ ਇਤਿਹਾਸ ਦੇ ਵਿੱਚ ਮਾਣ ਦੇ ਨਾਲ ਇਹ ਗੱਲ ਲਿਖੀ ਗਈ ਹੈ ਕਿ ਇੱਕ ਵੀ ਸਿੱਖ ਐ ਸਾਡੇ ਨਿਕਲਿਆ ਜਿਨੇ ਕਿਹਾ ਹੋਵੇ ਕਿ ਮੈਂ ਆਪਣੇ ਘਰ ਦੇ ਵਿੱਚ ਸੁੱਖ ਆਰਾਮ ਪਹੁੰਗਣ ਲਈ ਬੈਠਣਾ ਸਾਰੇ ਦੇ ਸਾਰਿਆਂ ਨੇ ਕਿਹਾ ਖੰਡੇ ਨਾਲ ਵਾਹੀ ਹੋਈ ਲਕੀਰ ਨੂੰ ਟੱਪ ਕੇ ਕਿ ਅਸੀਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਦੀ ਅਜ਼ਮਤ ਨੂੰ ਬਚਾਉਣ ਵਾਸਤੇ ਤੁਰਨਾ ਅੱਜ ਵੀ ਲਕੀਰ ਖਿੱਚ ਕੇ ਤੁਰਨ ਦਾ ਜਿਹੜਾ ਵਕਤ ਹੈ ਸਾਤ ਸੰਗਤ ਜੀ ਆ ਗਿਆ